ਲਓ ਜੀ, ਸਵਾਗਤ ਹੈ ਤੁਹਾਡਾ ਅੱਜ ਨਵੇਂ ਦਿਨ ਦੀ ਸ਼ੁਰੂਆਤ ਦੇ ਵਿੱਚ। ਤੇ ਅੱਜ ਹੈਗਾ ਦਿਨ ਤੀਸਰਾ ਤੇ ਅੱਜ ਆਪਾਂ ਚੱਲੇ ਹਾਂ dharmshalla ਤੋਂ ਵਾਪਸ ਪਿੰਡ ਵੱਲ। ਤੇ ਆਪਾਂ ਹੁਣ ਚਾਹ ਪਾਣੀ ਪੀ ਕੇ, ਸਾਢੇ ਕੁ ਛੇ ਵਜੇ ਦਾ ਟਾਈਮ ਹੋ ਗਿਆ, ਚਾਹ ਪਾਣੀ ਪੀ ਕੇ ਆਪਾਂ ਚੱਲਦੇ ਹਾਂ kangra ਵੱਲ ਨੂੰ। ਤੇ kangra fort ਦੇਖਾਂਗੇ ਤੇ ਜੇ ਕੋਈ ਇੱਕ ਦੋ ਲੋਕੇਸ਼ਨਾਂ ਰਾਹ 'ਚ ਆਈਆਂ ਆਪਾਂ ਉਹ ਦੇਖਾਂਗੇ। ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਗਾ। ਰਾਤ ਮੀਂਹ ਪਿਆ ਸੀ ਫੁੱਲ, ਤੇ ਮੀਂਹ ਪੈਣ ਤੋਂ ਬਾਅਦ ਮੌਸਮ ਬਹੁਤ ਵਧੀਆ ਬਣ ਗਿਆ। ਤੇ ਪਿੱਛੇ ਜਿਹੜਾ ਵਿਊ ਆ ਦੇਖਣ ਵਾਲਾ ਗਾ। ਤੇ ਸਮਾਨ ਆਪਣਾ ਰੈਡੀ ਆ, ਆਲਮੋਸਟ ਰੈਡੀ ਹੋਈ ਆ। ਤੇ ਰਾਣਾ ਵੀ ਰੈਡੀ ਆ, ਸੁਖਦੀਪ ਵੀ ਰੈਡੀ ਆ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ। ਦੋ ਕੁ ਦਿਨ ਦਾ ਅਸੀਂ ਟੂਰ ਬਣਾਇਆ ਸੀ dharmshalla ਦਾ, ਕਿਉਂਕਿ ਦੋ ਕੁ ਦਿਨ 'ਚ ਬੰਦਾ dharmshalla ਆਰਾਮ ਨਾਲ ਬੰਦਾ ਕਵਰ ਕਰ ਸਕਦਾ ਨਾ। ਦੋ ਕੁ ਦਿਨ ਦਾ ਟੂਰ ਸੀਗਾ, ਤਾਂ ਕਰਕੇ ਰਾਣੇ ਨੂੰ ਥੋੜ੍ਹਾ ਜਿਹਾ ਕੰਮ ਸੀਗਾ, ਰਾਣੇ ਦੀ ਦੁਕਾਨਦਾਰੀ ਦਾ ਕੰਮ ਕਰਕੇ ਉਹਨੂੰ ਔਖਾ ਹੁੰਦਾ ਗਾ। ਤੇ ਸੁਖਦੀਪ ਨੇ ਵੀ ਬਾਹਰ ਥੋੜ੍ਹਾ ਜਾਣਾ ਸੀਗਾ ਮਹਾਰਾਸ਼ਟਰ ਵੱਲ, ਤਾਂ ਕਰਕੇ ਸਾਨੂੰ ਆਖਿਆ ਵੀ ਚੱਲ ਦੋ ਕੁ ਦਿਨ ਹੈਗੇ ਨੇ, ਦੋ ਦਿਨ ਆਪਾਂ ਚੱਲੇ ਆਉਣਾ ਭੱਜ ਕੇ। ਦੋ ਦਿਨਾਂ ਦੇ ਵਿੱਚ ਆਪਾਂ ਮਤਲਬ ਕਵਰ ਕਰ ਲਿਆ ਤੇ ਅੱਜ ਵਾਪਸੀ ਕਰਕੇ ਪਿੰਡ ਵੱਲ, ਤੇ ਆਪਾਂ ਜਲਦੀ ਨਵੇਂ ਮਤਲਬ ਸਫ਼ਰ ਦੇ ਵਿੱਚ ਜੁੜਾਂਗੇ, ਕੋਈ ਨਾ ਕੋਈ ਆਪਾਂ ਨਵੀਂ ਲੋਕੇਸ਼ਨ ਜਾਵਾਂਗੇ। ਸਮਾਨ ਸਾਡਾ ਰੈਡੀ ਹੋ ਚੁੱਕਿਆ, ਰਾਣਾ ਵੀ ਰੈਡੀ ਹੋ ਗਿਆ, ਸੁਖਦੀਪ ਵੀ ਰੈਡੀ ਹੋ ਗਿਆ। ਤੇ ਹੁਣ ਆਪਾਂ ਪਾਉਣੇ ਆ ਚਾਲੇ kangra fort ਵੱਲ ਨੂੰ। ਹੈ ਹਾਂ ਠੀਕ। ਤੇਲ ਪਾ ਲਿਆ ਆਪਾਂ ਸਵੇਰੇ ਸਵੇਰੇ ਸੱਤ ਸੌ ਦਾ, ਤੇ ਰਾਣੇ ਵਾਲੇ 'ਚ ਵੀ ਪਾਇਆ ਸੱਤ ਸੌ ਦਾ, ਪਰ ਮੇਰੇ ਵਾਲੀ ਟੈਂਕੀ ਘੱਟ ਆ, ਉਹਦੇ ਲਈ ਟੈਂਕੀ ਫੁੱਲ ਹੋ ਗਈ। ਤੇ ਅੱਗੇ ਹੁਣ ਚੱਲਦੇ ਆਪਾਂ, ਚਾਹ ਪੀਂਦੇ ਹਾਂ, ਚਾਹ ਪੀ ਕੇ ਅੱਗੇ ਵੱਧਦੇ ਹਾਂ। ਪਰ ਉੱਪਰ ਉੱਪਰ ਹੀ ਆ, ਉੱਪਰ ਹੀ ਆ, ਹੋ ਜੂ।
ਬਾਈ ਫੁੱਲ ਤਾਂ ਹੋਈ ਪਈ ਆ ਯਾਰ ਇਹਦੀ, ਫੁੱਲ ਤਾਂ ਹੋਈ ਪਈ ਆ।
ਇੰਨੀ ਨਹੀਂ ਫੁੱਲ ਹੈਗੀ, ਘੱਟ ਆ ਥੋੜੀ ਥੋੜੀ ਘੱਟ।
ਇੰਨੀ ਨਹੀਂ, ਘੱਟ ਹੈ। ਉਰੇ ਆ, ਇੱਧਰ ਆ ਕੇ ਦੇਖ।
ਦੋ ਲੀਟਰ ਦੋ ਲੀਟਰ ਵਾਂਗੂ ਹੋਰ ਪੈ ਜਾਊਗਾ।
ਲੀਟਰ ਘੱਟ, ਲੀਟਰ ਘੱਟ ਹੈ।
ਲੀਟਰ ਦੋ ਦੋ ਲੀਟਰ ਘੱਟ ਹੋਊ।
ਹਜ਼ਾਰ ਦਾ ਪਊ ਇਹਦੇ ਚ ਪੂਰਾ। ਨਹੀਂ ਪੈਂਦਾ।
ਨਹੀਂ ਨਹੀਂ, ਇੰਨਾ ਨਹੀਂ ਪੈਣਾ। ਦੋ
ਸਾਰਾ ਦੋ ਸੌ ਰੁਪਏ ਨਾਲ ਫੁੱਲ ਹੋਊਗੀ ਇਹ।
ਹਾਂ ਚੱਲ ਕੋਈ ਨਹੀਂ, ਦੇਖਦੇ ਹਾਂ। ਪਹਾੜਾਂ ਦੇ ਵਿੱਚ ਚਾਹ ਹੋਵੇ ਤੇ ਮੈਗੀ ਹੋਵੇ ਤੇ ਸਵਾਦ ਹੀ ਵੱਖਰਾ ਆ। ਸਵੇਰੇ ਸਵੇਰੇ ਚਾਹ ਪੀ ਕੇ ਅੱਗੇ ਵੱਲ ਵੱਧਦੇ ਹਾਂ ਆਪਾਂ। ਕਹਿਣ ਨੂੰ ਆਇਆ ਵੀ ਟਾਈਮ ਦੇ ਨਾਲ ਚੱਲੀਏ। ਸਾਨੂੰ ਨਾ ਅਸਲ ਦੇ ਵਿੱਚ ਦੋ ਤਿੰਨ ਲੋਕੇਸ਼ਨਾਂ ਨਾ, ਇੱਕ ਲੋਕੇਸ਼ਨ ਦਾ ਮੈਨੂੰ ਪਤਾ ਲੱਗੇ ਨਵੀਂ, ਕਰੇਰੀ ਲੇਕ। ਤੇ ਕਰੇਰੀ ਲੇਕ ਇੱਥੋਂ ਹੈਗੀ ਆ dharmshalla ਤੋਂ ਤਕਰੀਬਨ ਚਾਲੀ ਬਿਆਲੀ ਕਿਲੋਮੀਟਰ। ਤੇ ਜਿਹੜੀ ਨੋਰਬਲਿੰਗਾ ਮੋਨੈਸਟਰੀ ਆ ਉਹ ਹੈਗੀ ਆ ਨੌ ਵਜੇ ਖੁੱਲ੍ਹਦੀ ਆ। ਇਹ ਨਾ ਆਪਾਂ ਨੂੰ ਅਸਲ 'ਚ ਆਪਾਂ ਨੂੰ ਲੱਗਦਾ ਹੁੰਦਾ ਵੀ ਜਿਹੜੇ ਪਹਾੜੀ ਲੋਕ ਨੇ ਉਹ ਰਹਿੰਦੇ ਹੋਣਗੇ, ਉਹਨਾਂ ਨੂੰ ਕਿੰਨਾ ਨਜ਼ਾਰਾ ਆਉਂਦਾ ਹੋਣਾ ਇਹ, ਪਰ ਵੈਸੇ ਹੁੰਦਾ ਜਿਵੇਂ ਆਪਾਂ ਨੂੰ punjab ਵੱਲ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਆਪਾਂ punjab 'ਚ ਰਹਿੰਦੇ ਹਾਂ ਤੇ ਆਪਾਂ ਅੱਗੇ ਵੀ ਕਿਤੇ ਹੋਰ ਜਗ੍ਹਾ ਦੇਖਣ ਚੱਲੀਏ, ਆਪਾਂ ਵੀ ਘੁੰਮਣ ਫਿਰਨ, ਕਿਉਂਕਿ ਬੰਦਾ ਇਨਸਾਨ ਇੱਕ ਜਗ੍ਹਾ ਰਹਿ ਨਹੀਂ ਸਕਦਾ ਸੱਜਾ, ਉਹਨੇ ਘੁੰਮਣਾ ਫਿਰਨਾ ਹੁੰਦਾ ਤੇ ਦੁਨੀਆਂਦਾਰੀ ਦੇਖਣੀ ਹੁੰਦੀ ਆ। ਤਾਂ ਇਹਨਾਂ ਨੂੰ ਵੀ ਬਹੁਤ ਔਖ ਔਖਾਈ ਹੁੰਦੀ ਹੈਗੀ, ਠੀਕ ਹੈ। ਇਹਨਾਂ ਦਾ ਖਾਣਾ ਪਾਣੀ ਉੱਪਰ ਜਿਹੜੇ ਉੱਪਰ ਰਹਿੰਦੇ ਨੇ, ਜਿਵੇਂ ਇਹ ਏਰੀਆ ਤਾਂ ਹੋ ਗਿਆ ਚਲੋ ਤਾਂ ਸ਼ਹਿਰ ਬਣ ਗਏ, ਸਿਟੀਆਂ ਬਣ ਗਈਆਂ, ਜਿਹੜੇ ਉੱਪਰਲੇ ਏਰੀਏ ਨੇ ਉਹਨਾਂ ਨੂੰ ਬਹੁਤ ਔਖਾ ਹੁੰਦਾ ਇਹ ਚੀਜ਼ਾਂ ਦਾ।
ਜ਼ਿਲ੍ਹਾ kangra ਏ, ਜ਼ਿਲ੍ਹਾ kangra. ਤੇ ਮਾੜਾ ਮਾੜਾ ਮੀਂਹ ਪਈ ਜਾਂਦਾ ਗਾ। ਸਾਨੂੰ ਐ ਵੀ ਪਹਿਲਾਂ ਅਸੀਂ kangra fort ਤੱਕ ਪਹੁੰਚ ਜਾਈਏ, ਕਿਉਂਕਿ ਨਾ ਤਾਂ ਮੀਂਹ ਤੋਂ ਬਚ ਜਾਂਗੇ। ਇਹ ਆਪਾਂ ਅਸਲ ਵਿੱਚ ਮੈਨੂੰ ਲੱਗਦਾ ਉਜੈਨ 'ਚ ਫਿਰਦੇ ਸ਼ਾਇਦ, ਪਿੰਡ ਦਾ ਨਾਂ ਪਿੰਡ ਵਾਂਗੂ ਹੀ ਹੈਗਾ ਇਹ ਏਰੀਆ। kangra ਤਾਂ ਦੋ ਕਿਲੋਮੀਟਰ ਆ। dharmshalla ਵੀ ਅਸਲ 'ਚ kangra 'ਚ ਹੀ ਪੈਂਦੀ ਹੈ, ਮਤਲਬ ਜ਼ਿਲ੍ਹਾ kangra ਹੀ ਆ। ਤੇ ਇਹ ਲੋਕ ਬੋਲਦੇ ਨੇ ਅਸਲ ਵਿੱਚ ਡੋਗਰੀ, ਡੋਗਰੀ ਪੰਜਾਬੀ। ਬਹੁਤੇ ਲੋਕ ਡੋਗਰੀ ਪੰਜਾਬੀ ਬੋਲਦੇ ਨੇ, ਪੁਰਾਣੇ ਬੰਦੇ ਵੀ ਤੇ ਨਵੇਂ ਵਿੱਚ ਬਹੁਤ ਬੋਲਦੇ ਨੇ। ਪਰ ਜਿਹੜੇ ਉਹ ਆਪਣੇ ਇੱਧਰੋਂ ਨੇਪਾਲ ਵਾਲੇ ਹੋ ਗਏ, ਤਿੱਬਤੀ ਲੋਕ ਆਏ ਹੋਏ ਨੇ, ਉਹ ਇੱਧਰ ਘੱਟ ਬੋਲਦੇ ਨੇ ਉੱਚੀ। ਉਹ ਹਿੰਦੀ ਵੀ ਬੋਲਦੇ ਨੇ ਪਰ ਜ਼ਿਆਦਾਤਰ ਪੰਜਾਬੀ ਬੋਲਦੇ ਨੇ। ਏਰੀਆ ਸੋਹਣਾ ਸੋਹਣਾ ਏਰੀਆ ਅਸਲ 'ਚ ਇਹ। ਅਤੇ ਜਿਹੜੀਆਂ ਆਪਣੀਆਂ ਚੀਜ਼ਾਂ ਰਹਿ ਗਈਆਂ ਨੇ ਉਹ ਆਪਾਂ ਸਪੈਸ਼ਲ ਟਰੈਕ ਦੇ ਵਿੱਚ ਸਟਾਰਟ ਕਰਾਂਗੇ। ਨੈਕਸਟ ਟਾਈਮ ਜਦੋਂ ਵੀ ਆਵਾਂਗੇ ਨਾ, ਉਹ ਆਪਾਂ ਟਰੈਕ ਦੇ ਥਰੂ ਹੀ ਕਰਾਂਗੇ ਕੰਮ, ਕਿਉਂਕਿ dharmshalla ਦੀ ਸਾਰੀਆਂ ਲੋਕੇਸ਼ਨਾਂ ਤਾਂ ਵੈਸੇ ਦੇਖ ਲਿੱਤੀਆਂ। ਲੋਕੇਸ਼ਨਾਂ ਵੀ ਕੀ ਹੁੰਦੀਆਂ ਨੇ, ਮਤਲਬ ਵੀ ਜਿਵੇਂ ਬੁੱਧਾ ਟੈਂਪਲ ਹੋ ਗਏ ਨਾ, ਮੋਸਟਲੀ ਹੈ ਤਾਂ ਹੁੰਦੇ ਤਾਂ ਸੇਮ ਹੀ ਨੇ, ਪਰ ਕੁਛ ਨਾ ਕੁਛ ਆਪਾਂ ਨੂੰ ਡਿਫਰੈਂਟ ਹੁੰਦਾ ਹੀ ਹੈ ਕਿਸੇ ਨਾ ਕਿਸੇ ਲੋਕੇਸ਼ਨ ਦੇ ਵਿੱਚ। ਇਹ ਤਾਂ ਕਰਕੇ ਆਪਾਂ ਵੀ ਹੁਣ ਆਪਾਂ ਟਰੈਕ ਸ਼ੁਰੂ ਕਰਿਆ ਕਰਾਂਗੇ ਜਲਦੀ। ਟਰੈਕ ਦਾ ਫਾਇਦਾ ਹੈਗਾ, ਨੇਚਰ ਨਾਲ ਜੁੜੀਏ ਜ਼ਿਆਦਾ ਤੋਂ ਜ਼ਿਆਦਾ, ਕੁਦਰਤੀ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਉਹਨਾਂ ਨੂੰ ਦੇਖੀਏ ਆਪਾਂ। ਇੱਥੋਂ ਨਾ ਦੋ ਰਸਤੇ ਪਾੜੇ ਜਾਂਦੇ ਨੇ। ਆਹ ਵਾਲਾ ਜਿਹੜਾ ਰਸਤਾ ਜਾਂਦਾ, ਇਹ ਜਾਂਦਾ ਪੁਰਾਣੇ ਕਾਂਗੜੇ ਨੂੰ, ਜਿੱਧਰ ਆਪਣਾ ਹੈਗਾ kangra fort. ਤੇ ਉਹ ਜਿਹੜਾ ਥੱਲੇ ਰਸਤਾ ਜਾਂਦਾ, ਉਹ ਜਾਂਦਾ ਆਪਣਾ ਜਲੰਧਰ ਨੂੰ। ਆਪਾਂ ਉਹੀ ਰਸਤੇ ਜਾਵਾਂਗੇ। ਹੁਣ ਆਪਾਂ ਪੁਰਾਣੇ ਕਾਂਗੜੇ ਜਾਣਾ। ਪੁਰਾਣੇ ਕਾਂਗੜੇ ਮੀਨਜ਼ ਜਿੱਥੇ ਵੀ ਆਪਣਾ kangra fort ਹੈਗਾ, ਉਹ ਦੇਖਣ ਲਈ। ਇੱਥੋਂ ਹੈਗਾ ਉਹ ਦੋ ਕਿਲੋਮੀਟਰ, ਦੋ ਕਿਲੋਮੀਟਰ ਦੇ ਆਸ-ਪਾਸ ਹੀ ਆ ਉਹ। ਮੈਂ ਜਦੋਂ ਪਿਛਲੀ ਵਾਰ ਆਇਆ ਸੀ ਨਾ ਇੱਥੇ, ਇੱਥੇ ਵਿਚਾਰੀਆਂ ਗਾਵਾਂ ਦੇ ਨਾ ਸੱਟਾਂ ਉਹ ਵੱਜੀਆਂ ਪਈਆਂ ਸੀਗੀਆਂ, ਖੂਨ ਨਾਲ ਲੱਥ-ਪੱਥ ਹੋਈਆਂ ਪਈਆਂ ਸੀ ਗਾਵਾਂ। ਇੱਕ ਗਾਂ ਤੁਰੀ ਆਉਂਦੀ ਸੀ ਉੱਥੋਂ, ਤੂੰ ਐਂ ਲਾ ਲਾ ਵੀ ਉਹ ਤੱਕ ਉਹਦਾ ਪ- ਖੂਨ ਹੀ ਖੂਨ ਨਿਕਲੀ ਜਾਵੇ, ਕਿਸੇ ਨੇ ਹੱਥ ਨਹੀਂ ਲਾਇਆ। ਹੋਰ ਗੱਡੀਆਂ ਨੇ ਹਾਰਨ ਮਾਰੀ ਜਾਣ, ਪਰ ਉਹਨੇ ਕਿਸੇ ਗਾਂ ਦੇ ਹੱਥ ਨਹੀਂ ਲਾਇਆ ਕਿਸੇ ਨੇ ਵਿਚਾਰੀ ਦੇ। ਬਹੁਤ ਯਾਰ ਪਾਪ ਕਰਦੇ ਨੇ ਲੋਕ ਜਾਨਵਰਾਂ ਦੇ ਤਾਂ ਬੜਾ ਅੱਤਿਆਚਾਰ ਕਰਦੇ ਨੇ, ਇਹ ਮੈਨੂੰ ਬਹੁਤ ਬੁਰਾ ਲੱਗਦਾ। ਹਰੇਕ ਅਗਲਾ ਕਾਹਲੀ ਕਾਹਲੀ ਕਰੀ ਜਾਂਦਾ, ਹਰੇਕ ਕਾਹਲੀ ਕਰੀ ਜਾਂਦਾ, ਕੋਈ ਫੇਟ ਮਾਰ ਕੇ ਲੰਘ ਜਾਂਦਾ, ਕੋਈ ਕੁੱਤੇ ਨੂੰ ਲੜ ਜਾਂਦਾ, ਗਲਤ ਗੱਲ ਆ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ kangra fort ਵਿੱਚ। ਤੇ kangra fort ਕਾਂਗੜੇ ਤੋਂ ਪੈਂਦਾ ਤਿੰਨ ਕੁ ਕਿਲੋਮੀਟਰ। ਤੇ ਇੱਥੇ ਟਿਕਟ ਲੱਗਦੀ ਆ। ਟਿਕਟ ਕਾਹਦੀ, ਮਤਲਬ ਵੀ ਪਹਿਲਾਂ ਤਾਂ ਆਫਲਾਈਨ ਟਿਕਟ ਹੁੰਦੀ ਸੀਗੀ ਤੇ ਆਫਲਾਈਨ ਇਹਨਾਂ ਨੇ ਕੱਟੀ ਨਹੀਂ, ਅੱਜ ਕਹਿੰਦੇ ਆਨਲਾਈਨ ਟਿਕਟ ਕਟਾਓ। ਆਫਲਾਈਨ ਦੇ ਵਿੱਚ ਪੱਚੀ ਰੁਪਏ ਲਿਖਿਆ ਹੈਗਾ ਤੇ ਆਪਾਂ ਆਨਲਾਈਨ ਟਿਕਟ ਕਟਾਈ ਆ, ਤੇ ਆਨਲਾਈਨ ਦੇ ਵਿੱਚ ਉਹਨਾਂ ਨੇ ਸੱਠ ਰੁਪਏ ਲਏ ਤੇ ਤਿੰਨ ਬੰਦਿਆਂ ਦੇ ਵੀਹ ਰੁਪਏ ਬੰਦਾ। ਤੇ ਆਹ ਆਪਾਂ ਤੁਹਾਨੂੰ ਟਿਕਟ ਕਟਾਈ ਸੀ, ਪੀ ਡੀ ਐਫ ਦਿਖਾਉਣਾ ਦਾ, ਆਹ ਉਹਦਾ ਪੀ ਡੀ ਐਫ ਆ।
ਤੇ ਸਕੈਨ ਕਰਦੇ ਨੇ ਤੇ ਫਿਰ ਅੱਗੇ ਅੰਦਰ ਜਾਣ ਦਿੰਦੇ ਨੇ। ਤੇ ਬਾਕੀ ਇਹਦਾ ਖੁੱਲ੍ਹਣ ਦਾ ਟਾਈਮ ਹੈਗਾ ਸਵੇਰੇ ਨੌ ਕੁ ਵਜੇ ਦਾ, ਤੇ ਨੌ ਵਜੇ ਤੋਂ ਬਾਅਦ ਮਤਲਬ ਇੱਥੇ ਜਿਹੜਾ kangra ਦੇ ਮਿਊਜ਼ੀਅਮ ਆ ਉਹ ਵੀ ਦੇਖ ਸਕਦਾ ਬੰਦਾ ਤੇ kangra fort ਵੀ ਦੇਖ ਸਕਦਾ ਹੈਗਾ। ਤੇ ਕਿੱਟ ਆਪਾਂ ਨਾਲ ਹੀ ਰੱਖਣੀ ਪੈਂਦੀ ਆ, ਕਿੱਟ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕੋਈ, ਤੇ ਕਿੱਟ ਆਪਾਂ ਨਾਲ ਹੀ ਰੱਖਾਂਗੇ। ਤੇ ਆਪਾਂ ਅੱਗੇ ਚੱਲਦੇ ਹਾਂ ਤੇ ਇਹਦਾ ਥੋੜ੍ਹੀ ਮੋਟੀ ਡਿਸਕਸ ਕਰਾਂਗੇ kangra fort ਦਾ ਇਤਿਹਾਸ ਬਾਰੇ ਜਿੰਨਾ ਕੁ ਆਪਾਂ ਨੂੰ ਪਤਾ। ਹਿੰਦੂ ਸਮਾਜ ਦੇ ਵਿੱਚ ਜਿਹੜੀਆਂ ਇੱਦਾਂ ਦੀਆਂ ਕਲਾਕ੍ਰਿਤੀਆਂ ਨੇ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਹੱਥਾਂ ਨਾਲ ਤਿਆਰ ਕਰਦੇ ਸੀਗੇ ਇੱਦਾਂ ਦੀਆਂ ਚੀਜ਼ਾਂ। ਇਹ ਬਹੁਤ ਮਤਲਬ ਪ੍ਰਮਾਣ ਮਿਲਦੇ ਨੇ ਚੀਜ਼ਾਂ ਦੇ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕਈ ਚੀਜ਼ਾਂ ਹਜੇ ਵੀ ਖੜ੍ਹੀਆਂ ਨੇ ਉੱਦਾਂ ਦੀਆਂ, ਬਹੁਤ ਸੋਹਣੀਆਂ ਲੋਕੇਸ਼ਨਾਂ ਨੇ। ਮਤਲਬ ਜਿਹੜੇ ਵੀ ਮੂਰਤੀਆਂ ਵਗੈਰਾ, ਦੇਵੀ ਦੇਵਤੇ ਨੇ ਮੂਰਤੀਆਂ ਵਗੈਰਾ ਪੱਥਰਾਂ 'ਤੇ ਉਕਾਸੀਆਂ ਜਾਂਦੀਆਂ ਸੀ ਨਾ, ਉਹ ਸਾਰੀਆਂ ਚੀਜ਼ਾਂ ਇੱਦਾਂ ਦੇ ਲੋਕ ਸਾਂਭ ਕੇ ਰੱਖਦੇ ਨੇ। ਕਿੰਨੀਆਂ ਵੀ ਸਟੇਟਾਂ ਹੋਈਏ, ਹਰੇਕ ਸਟੇਟ ਦੇ ਵਿੱਚ ਕੋਈ ਨਾ ਕੋਈ ਜਿਹੜਾ ਕਲਚਰ ਹੁੰਦਾ ਉਹ ਕਿਸੇ ਨਾ ਕਿਸੇ ਮਾਧਿਅਮ ਰਾਹੀਂ ਸਾਂਭ ਕੇ ਰੱਖਦੇ ਨੇ, ਅਤੇ ਇਹਨਾਂ ਨੇ ਵੀ ਆਪਣਾ ਕਲਚਰ ਸਾਂਭ ਕੇ ਰੱਖਿਆ ਹੋਇਆ। ਆਹ ਵਾਲੀ ਜਿਹੜਾ ਰਸਤਾ ਜਾਂਦਾ ਹੈ ਇਹ kangra ਮਿਊਜ਼ੀਅਮ ਨੂੰ ਜਾਂਦਾ ਗਾ, ਅਤੇ ਹਜੇ ਖੁੱਲ੍ਹਿਆ ਨਹੀਂ ਗਾ ਕਿਉਂਕਿ ਹਜੇ ਟਾਈਮ ਪਿਆ ਹੈਗਾ ਨੌ ਕੁ ਵਜ ਨੌ ਵੱਜਣ 'ਚ, ਅਤੇ ਤਾਂ ਕਰਕੇ ਇੱਥੇ ਕੁਛ ਪੱਥਰ ਵਗੈਰਾ ਪਏ ਨੇ, ਮਤਲਬ ਮੂਰਤੀਆਂ ਵਗੈਰਾ ਪਈਆਂ ਨੇ, ਇੱਦਾਂ ਦੀਆਂ ਮੂਰਤੀਆਂ ਜਿਵੇਂ ਆਹ ਪਈਆਂ ਨੇ ਮੂਰਤੀਆਂ ਨਾ, ਸਤੰਭ ਸਤੰਭ ਕੋਰਟ ਅਤੇ ਆਹ ਵਾਲੀਆਂ ਲੋਕੇਸ਼ਨਾਂ ਜਿਹਨੇ ਮਤਲਬ ਪੁਰਾਣੀਆਂ ਸੱਭਿਅਤਾ ਮਤਲਬ ਜਿਹੜੇ ਸਾਂਭੇ ਹੋਏ ਨੇ ਸੰਦ ਵਗੈਰਾ ਉਹ ਸਾਰੇ ਇੱਥੇ ਪਏ ਨੇ kangra ਦੇ ਰਿਲੇਟਡ, ਬਾਹਰਲੀਆਂ ਨਹੀਂ, kangra ਰਿਲੇਟਡ ਜਿਹੜੀਆਂ himachal ਦੇ ਵਿੱਚ, ਜਿਵੇਂ ਆਹ ਅਲੰਕਤ ਹੋ ਗਿਆ, ਅਲੱਗ ਅਲੱਗ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਚੀਜ਼ਾਂ ਇਹ। ਅਤੇ ਇੱਧਰ ਇਹ ਪਾਰਕ ਬਣਿਆ ਹੋਇਆ ਹੈਗਾ, ਅਤੇ ਪਾਰਕ ਦੇ ਵਿੱਚ ਬੰਦਾ ਰੈਸਟ ਕਰ ਸਕਦਾ ਹੈਗਾ ਅਤੇ ਵਿਊ ਦੇਖ ਸਕਦਾ ਹੈਗਾ। ਅਤੇ ਇੱਧਰ ਝੰਡਾ ਲੱਗਿਆ ਹੋਇਆ ਹੈਗਾ ਭਾਰਤ ਦਾ, ਅਤੇ ਆਹ ਇੱਧਰ ਬਾਂਦਰ ਟਪੂਸੀਆਂ ਮਾਰ ਰਹੇ ਨੇ, ਪੰਗੇ ਲੈਣੋਂ ਹਟਦੇ ਨਹੀਂ ਇਹ। ਆਹ ਰਸਤਾ ਜਾਂਦਾ ਹੈਗਾ kangra fort ਨੂੰ, ਅਤੇ kangra fort ਹੈਗਾ ਕਟੋਚ ਵੰਸ਼ ਦਾ ਬਣਾਇਆ ਹੋਇਆ ਕਿਲ੍ਹਾ, ਪਹਾੜਾਂ ਦੇ ਵਿੱਚ ਘਿਰਿਆ ਹੋਇਆ ਕਿਲ੍ਹਾ ਹੈਗਾ। ਅਤੇ ਉੱਪਰ ਇੱਕ ਮਾਤਾ ਦਾ ਮੰਦਿਰ ਆ ਉਹ ਉੱਪਰਲੇ ਪਾਸੇ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਵੀ ਕਿਹੜੀ ਮਾਤਾ ਦਾ ਮੰਦਿਰ ਆ, ਪਰ ਇਹ ਜਿਹੜਾ ਕਿਲ੍ਹਾ ਨਾ ਇਹ ਚੌਥੀ ਸਦੀ ਦੇ ਵਿੱਚ ਬਣਿਆ ਹੋਇਆ ਕਹਿੰਦੇ, ਚੌਦ੍ਹਵੀਂ ਈਸਵੀ ਈਸਾ ਪੂਰਬ ਦੇ ਵਿੱਚ ਸ਼ਾਇਦ ਕੁਛ। ਅਤੇ ਪਬਲੀਸ਼ਨ ਕਾਊਂਟਰ ਇੱਥੋਂ ਸ਼ਾਇਦ ਬਾਰਕੋਡ ਸਕੈਨ ਹੁੰਦੇ ਨੇ ਜਿਹੜੀ ਟਿਕਟ ਲੈਤੀ ਹੋਈ ਆਪਾਂ। ਅਤੇ ਇਹ ਆ ਕਿਲ੍ਹਾ, ਆਪਾਂ ਨੇੜੇ ਜਾ ਕੇ ਦਿਖਾਉਂਦੇ ਹਾਂ ਕਿਲ੍ਹੇ ਨੂੰ। ਜਿਹੜਾ ਆਪਾਂ ਮੇਨ ਗੇਟ ਦੇਖ ਰਹੇ ਹਾਂ ਇਹ ਮਹਾਰਾਜਾ ਰਣਜੀਤ ਸਿੰਘ ਦਰਬਾਰ ਦੇ ਨਾਮ 'ਤੇ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਅਤੇ ਇੱਥੋਂ ਦੇ ਜਿਹੜਾ ਰਾਜਾ ਸੀ ਸੰਸਾਰ ਚੰਦ, ਉਹਨਾਂ ਦੀ ਆਪਸ ਵਿੱਚ ਸੰਧੀ ਹੋਈ ਵੀ ਸੀ ਅਤੇ ਉਹਨਾਂ ਦੀ ਕਈ ਯੁੱਧ ਵੀ ਹੋਏ ਵੇ ਨੇ, ਕਿਉਂਕਿ ਉਦੋਂ ਜਦੋਂ ਗੋਰਖਾ ਵਗੈਰਾ ਇੱਥੋਂ ਦੀ ਹਮਲਾ ਵਗੈਰਾ ਕਰਦੇ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਉਹਨਾਂ ਨੂੰ ਸਹਾਰਾ ਲੈਣਾ ਪਿਆ ਸੰਸਾਰ ਚੰਦ ਨੂੰ। ਇੱਥੇ ਸਿੱਖਾਂ ਦਾ ਰਾਜ ਰਿਹਾ ਹੈਗਾ, ਤਾਂ ਕਰਕੇ ਜਿਹੜਾ ਗੇਟ ਆ, ਗੇਟ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਦੇ ਨਾਂ 'ਤੇ ਆ। ਸਿੱਖਾਂ ਦੇ ਇੱਥੇ ਤੱਕ ਮਤਲਬ ਹੈਗੇ ਸੀਗੇ ਲਿੰਕ, ਲਿੰਕ ਵੀ ਕਾਹਦੇ ਮਤਲਬ ਇੱਥੇ ਤੱਕ ਪੂਰਾ ਰਾਜ ਰਿਹਾ ਹੈਗਾ ਸਿੱਖਾਂ ਦਾ ਕਈ ਇਲਾਕਿਆਂ ਦੇ ਵਿੱਚ। ਇਹ ਬਾਹਰੀ ਗੇਟ ਹੈਗਾ ਅਤੇ ਇਹ ਗੇਟ ਦੇ ਅੰਦਰ ਹੁਣ ਐਂਟਰ ਹੋਣ ਸਾਰ ਆਪਾਂ ਨੂੰ ਕਿਲ੍ਹੇ ਦਾ ਇੱਦਾਂ ਦਾ ਵਿਊ ਦੇਖਣ ਨੂੰ ਮਿਲਦਾ। ਸੁੰਨਸਾਨ ਪਿਆ ਹੈਗਾ ਏਰੀਆ।
ਆਪਾਂ ਨੂੰ ਕੁਛ ਕਦਮ ਨਾ ਉੱਪਰ ਚੜ੍ਹ ਕੇ ਜਾਣਾ ਪੈਂਦਾ, ਕਿਲ੍ਹਾ ਥੋੜ੍ਹਾ ਉੱਚਾ ਗਾ, ਆਪਾਂ ਨੂੰ ਪੈਦਲ ਮਤਲਬ ਟਰੈਕਿੰਗ ਕਰਕੇ ਜਾਣਾ ਪੈਂਦਾ ਗਾ। ਇੱਥੇ ਵੀ ਲਿਖਿਆ ਹੋਇਆ ਵੀ ਦੀਵਾਰਾਂ 'ਤੇ ਕੁਛ ਲਿਖੋ ਨਾ, ਵਿੱਚ ਲੋਕ ਖਰਾਬੀ ਕਰ ਜਾਂਦੇ ਨੇ, ਲਿਖ ਜਾਂਦੇ ਨੇ, ਗੰਦ ਪਾ ਜਾਂਦੇ ਨੇ ਚੀਜ਼ਾਂ 'ਤੇ ਲਿਖ ਲਿਖ ਕੇ, ਪਰ ਇਹ ਚੀਜ਼ਾਂ ਕਹਿੰਦੇ ਲਿਖੋ ਨਾ। ਇਹ ਉਹ ਗੇਟ ਆ ਜਿੱਥੋਂ ਦੇ ਆਪਾਂ ਐਂਟਰ ਹੋਏ ਸੀਗੇ। ਇਹ ਆ ਜੀ ਆਹਨੀ ਦਰਵਾਜ਼ਾ, ਗੇਟ ਨੰਬਰ ਦੋ, ਆਹਨੀ ਦਰਵਾਜ਼ਾ। ਅਤੇ ਇਹਦੇ ਵਿੱਚ ਨਾ ਇਹ ਮੁਰੰਮਤ ਦਾ ਕੰਮ ਹੋਇਆ ਪਿਆ ਹੈਗਾ। ਆਹ ਸਾਰਾ ਜਿਹੜਾ ਲੱਗੇ ਹੋਏ ਨੇ ਉੱਪਰ ਛੱਤਾਂ ਵਗੈਰਾ ਬਣੀਆਂ ਹੋਈਆਂ ਨੇ, ਇਹ ਸਾਰੀਆਂ ਹੁਣ ਨਵੀਆਂ ਬਣਾਈਆਂ ਨੇ, ਨਵੇਂ ਫੱਟੇ ਵਗੈਰਾ ਲੱਗੇ ਹੋਏ ਨੇ। ਤਾਂ ਕੁਛ ਨਾ ਕੁਛ ਮੁਰੰਮਤ ਦਾ ਕੰਮ ਚੱਲਦਾ ਹੀ ਰਹਿੰਦਾ ਇੱਥੇ। ਆਹ ਵਾਲਾ ਇਹ ਵਾਲਾ ਜਿਹੜਾ ਕਿਲ੍ਹਾ ਨਾ, ਅਸਲ ਦੇ ਵਿੱਚ ਇਹ ਜਿਹੜੇ himachal pardesh ਦੇ ਕਿਲ੍ਹੇ ਨੇ ਉਹਨਾਂ ਸਾਰਿਆਂ ਦੇ ਵਿੱਚੋਂ ਬੜਾ ਕਿਲ੍ਹਾ ਹੈਗਾ। ਅਤੇ ਇਹ ਰਾਜਪੂਤਾਂ ਨੇ ਉਸ ਟਾਈਮ ਜਿਹੜੇ ਕਟੋਚ ਵੰਸ਼ ਦੇ ਰਾਜੇ ਹੁੰਦੇ ਸੀਗੇ, ਰਾਜਪੂਤਾਂ ਨੇ ਚੌਥੀ ਸਦੀ ਦੇ ਵਿੱਚ ਬਣਾਇਆ ਹੋਇਆ। ਅਤੇ ਇਹਦੇ ਕਹਿੰਦੇ ਪ੍ਰਮਾਣ ਵੀ ਮਿਲਦੇ ਨੇ ਮਹਾਭਾਰਤ ਦੇ ਵਿੱਚ।
ਰੋਡ ਦਾ ਰਸਤਾ ਵੀ ਇੱਧਰ ਦੀ ਵੀ ਹੈ।
ਜਿਵੇਂ ਆਹ ਹੁਣ ਜਗ੍ਹਾ ਬਣੀ ਹੋਈ ਆ, ਇਹਦੇ ਵਿੱਚ ਕੀ ਸੀਗਾ ਉਸ ਟਾਈਮ ਦੇ ਵਿੱਚ, ਤਾਂ ਇੱਥੋਂ ਬਾਹਰ ਹੀ ਮਤਲਬ ਦ੍ਰਿਸ਼ ਦਿਖ ਜਾਂਦਾ ਸੀ, ਪਰ ਅੰ- ਬਾਹਰਲਿਆਂ ਨੂੰ ਅੰਦਰ ਨਹੀਂ ਦਿਖਦਾ ਸੀਗਾ। ਤਾਂ ਉਸ ਹਿਸਾਬ ਨਾਲ ਇਹ ਬਣਾਏ ਹੁੰਦੇ ਸੀਗੇ। ਜਾਂ ਉੱਪਰੋਂ ਕਈ ਵਾਰੀ ਗਰਮ ਤੇਲ ਪਾਉਣਾ ਜਾਂ ਕੋਈ ਯੁੱਧ ਵਗੈਰਾ ਲੜ ਲੱਗਦੇ ਹੈ ਨਾ, ਲੜਾਈਆਂ ਲੱਗਦੀਆਂ, ਤਾਂ ਉੱਪਰੋਂ ਗਰਮ ਤੇਲ ਪਾਉਂਦੇ, ਥੱਲੇ ਉਹ ਜਿਹੜੇ ਜ਼ਾਲਮ ਆਉਂਦੇ ਉਹਨਾਂ 'ਤੇ ਡੁੱਲ ਜਾਂਦਾ। ਉਹਨਾਂ ਨੂੰ ਮਤਲਬ ਇੱਕ ਤਰ੍ਹਾਂ ਰੋਕਣ ਦਾ ਤਰੀਕਾ ਹੁੰਦਾ ਸੀਗਾ। ਢਲਾਣ ਵੀ ਇਸ ਹਿਸਾਬ ਨਾਲ ਬਣਾਈ ਜਾਂਦੀ ਸੀ, ਕਿਉਂਕਿ ਜਦੋਂ ਬੰਦਾ ਮਤਲਬ ਬਾਹਰੋਂ ਆਉਂਦਾ ਕੋਈ ਹਮਲਾਵਰ, ਤਾਂ ਉਹ ਚੜ੍ਹਦੇ ਚੜ੍ਹਦੇ ਹੀ ਥੱਕ ਜਾਂਦਾ। ਅਤੇ ਇਸ ਕਿਲ੍ਹੇ ਦੇ ਉੱਪਰ ਨਾ ਅਸਲ ਦੇ ਵਿੱਚ ਅਕਬਰ ਵੀ ਆਇਆ ਸੀ ਹਮਲਾ ਕਰਨ ਸੋਲਾਂ ਸੌ ਪੰਦਰਾਂ ਦੇ ਵਿੱਚ, ਅਤੇ ਉਦੋਂ ਇਹ ਸਫਲ ਹੋ ਰਿਹਾ ਬੰਦਾ। ਤਾਂ ਫਿਰ ਇਹ ਤੋਂ ਬਾਅਦ ਉਹਦਾ ਮੁੰਡਾ ਆਇਆ ਸੀ ਜਹਾਂਗੀਰ, ਜਹਾਂਗੀਰ ਵੀ ਆਇਆ, ਪਰ ਜਹਾਂਗੀਰ ਨੇ ਵੀ ਕੋਈ ਗੱਲ ਨਹੀਂ ਬਣੀ ਉਦੋਂ। ਤਾਂ ਫਿਰ ਉਹਨੇ ਕੀ ਕੀਤਾ, ਜਿਹੜਾ ਚੰਬੇ ਦਾ ਰਾਜਾ ਸੀਗਾ ਸੂਰਜਮੱਲ, ਉਹਦੇ ਨਾਲ ਸੰਧੀ ਕਰਕੇ ਉਹਨੂੰ ਇੱਕ ਤਰ੍ਹਾਂ ਨਾਲ ਮਜਬੂਰ ਕਰਤਾ ਅਤੇ ਇਹਦੇ ਕਿਲ੍ਹੇ 'ਤੇ ਕਬਜ਼ਾ ਕਰ ਲਿਆ ਸੀਗਾ। ਕਿਲ੍ਹਾ ਉਹਨਾਂ ਨੇ ਮਤਲਬ ਮੁਗਲਾਂ ਦੇ ਅਧੀਨ ਵੀ ਰਿਹਾ ਕਿਲ੍ਹਾ ਇਹ। ਤਾਂ ਇੱਦਾਂ ਦੇ ਕੁਛ ਪ੍ਰਮਾਣ ਮਿਲਦੇ ਨੇ। ਮਤਲਬ ਬਹੁਤ ਸੋਹਣੀ ਲੋਕੇਸ਼ਨ ਹੈ ਜੀ ਦੇਖਣ ਲਈ। ਇੱਕ ਛੋਟੇ ਛੋਟੇ ਇੱਦਾਂ ਦੇ ਕਮਰੇ ਬਣੇ ਹੁੰਦੇ ਸੀਗੇ, ਕਮਰੇ ਦੇ ਵਿੱਚ ਇਹ ਸ਼ਾਇਦ ਸਿਪਾਹੀਆਂ ਲਈ ਹੁੰਦੇ ਸੀ, ਜਿਹੜੇ ਆਪਣੇ ਖੜ੍ਹਦੇ ਸੀਗੇ ਸਿਪਾਹੀ, ਉਹਨਾਂ ਲਈ। ਅਤੇ ਇਹ ਵਾਲਾ ਗੇਟ ਆ ਅਮੀਰੀ ਗੇਟ, ਅਮੀਰੀ ਦਰਵਾਜ਼ੇ ਨਾਂ ਦਾ ਮਸ਼ਹੂਰ ਆ। ਮਤਲਬ ਤਿੰਨ ਦਰਵਾਜ਼ੇ ਨੇ ਜਿਹੜੇ ਆਪਾਂ ਦੋ ਲੰਘ ਗਏ ਆ ਅਤੇ ਤੀਸਰਾ ਗੇਟ ਇਹ ਆ। ਕਿਲ੍ਹੇ ਦੀ ਜੇ ਆਪਾਂ ਗੱਲ ਕਰੀਏ ਤਾਂ ਕਿਲ੍ਹਾ ਬਹੁਤ ਵਿਸ਼ਾਲ ਹੈਗਾ। ਅਸਲ ਵਿੱਚ ਕਿਲ੍ਹਾ ਵਿਸ਼ਾਲ ਵੀ ਕੀ ਮਤਲਬ ਜਿੰਨੇ himachal ਦੇ ਕਿਲ੍ਹੇ ਨੇ ਉਹ ਸਾਰੇ ਕਿਲ੍ਹਿਆਂ 'ਚੋਂ ਬੜਾ ਕਿਲ੍ਹਾ ਇਹ ਅਤੇ ਵਿਸ਼ਾਲ ਕਿਲ੍ਹਾ ਹੈਗਾ। ਅਤੇ ਆਸੇ ਪਾਸੇ ਦਾ ਆਪਾਂ ਵਿਊ ਦੇਖ ਸਕਦੇ ਹਾਂ, ਕਿਉਂਕਿ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਨਾ ਅਸਲ ਦੇ ਵਿੱਚ ਕੈਮਰੇ 'ਚ ਕੈਦ ਨਹੀਂ ਕਰ ਸਕਦੇ। ਦੇਖਣ ਦਾ ਅਨੁਭਵ ਹੋਰ ਹੁੰਦਾ ਗਾ ਅਤੇ ਕੈਮਰੇ 'ਚ ਚੀਜ਼ਾਂ ਕੈ ਕੈਦ ਕਰਨ ਦਾ ਹੋਰ ਤਰੀਕਾ ਹੁੰਦਾ ਹੈ ਨਾ। ਅਤੇ ਇੱਕ ਇਹ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ, ਇੱਕ ਹੋਰ ਦਰਵਾਜ਼ਾ ਹੈਗਾ ਆਹ ਵਾਲਾ। ਆਹ ਵਾਲਾ ਜਿਹੜਾ ਦਰਵਾਜ਼ਾ ਇਹ ਚਾਰ ਨੰਬਰ 'ਤੇ ਦਰਵਾਜ਼ਾ, ਇਹਦਾ ਨਾਂ ਹੈਗਾ ਜਹਾਂਗੀਰ ਦਰਵਾਜ਼ਾ, ਕਿਉਂਕਿ ਜਹਾਂਗੀਰ ਨੇ ਇੱਥੇ ਕੁਛ ਟਾਈਮ ਰਾਜ ਕੀਤਾ ਸੀਗਾ, ਤਾਂ ਜਹਾਂਗੀਰ ਦੇ ਨਾਂ 'ਤੇ ਇਹ ਦਰਵਾਜ਼ਾ ਬਣਿਆ ਹੋਇਆ। ਉੱਚੇ ਉੱਚੇ ਦਰਵਾਜ਼ੇ ਨੇ। ਸੋਚਣ ਵਾਲੀ ਗੱਲ ਤਾਂ ਇਹ ਹੁੰਦੀ ਵੀ ਉਸ ਟਾਈਮ ਤਾਂ ਕੋਈ ਲੈਂਟਰ ਵਾਲੀਆਂ ਮਸ਼ੀਨਾਂ ਵੀ ਨਹੀਂ ਹੁੰਦੀਆਂ ਸੀਗੀਆਂ, ਤਾਂ ਉਹ ਛੱਤਾਂ ਵਗੈਰਾ ਕਿਵੇਂ ਬਣਾਉਂਦੇ ਸੀਗੇ।
ਇਹ ਬਹੁਤ ਲੰਬਾ ਕਹਾਣੀ ਹੁੰਦੀ ਹੈ, ਹਰੇਕ ਦੇ ਆਪਦੇ ਆਪਦੇ ਤਜਰਬੇ ਹੁੰਦੇ ਨੇ, ਕੋਈ ਕਿਸ ਹਿਸਾਬ ਨਾਲ ਲਿਖਦਾ, ਕੋਈ ਕਿਸ ਹਿਸਾਬ ਨਾਲ ਲਿਖਦਾ। ਉੱਪਰ ਆ ਜਿਹੜੀ ਜਗ੍ਹਾ ਬਣੀ ਹੁੰਦੀ ਹੈ, ਇਹ ਸਿਪਾਹੀਆਂ ਲਈ ਖੜ੍ਹਨ ਲਈ ਹੁੰਦੀ ਸੀ ਉਸ ਟਾਈਮ ਦੇ। ਅਤੇ ਇੱਥੋਂ ਆਪਾਂ ਨੂੰ kangra ਸ਼ਹਿਰ ਮਤਲਬ ਦੇਖ ਦੇਖਣ ਨੂੰ ਮਿਲ ਜਾਂਦਾ। ਅਤੇ ਆਹ ਵਾਲਾ ਪਹਾੜੀ ਏਰੀਆ, ਇੱਥੇ ਆਪਾਂ ਨੂੰ kangra ਸ਼ਹਿਰ ਸਾਈਡ ਤੋਂ ਦੋ ਕਿਲੋਮੀਟਰ ਇੱਧਰ ਹੈਗਾ, ਪਰ ਇੱਥੇ ਆਪਾਂ ਨੂੰ ਕੁਛ ਘਰ ਦਿਸਣ ਲੱਗ ਜਾਂਦੇ ਨੇ। ਅਤੇ ਆਪਾਂ ਉਹ ਜਗ੍ਹਾ ਤੋਂ ਆਏ ਜਿੱਥੇ ਉਹ ਪਿੱਛੇ ਗੱਡੀਆਂ ਖੜ੍ਹੀਆਂ ਨੇ। ਕਾਫੀ ਵਾਟ ਹੈਗੀ ਅਤੇ ਉੱਪਰ ਚੜ੍ਹਨ ਦਾ ਜ਼ੋਰ ਵੀ ਲੱਗਦਾ ਹੈਗਾ, ਕਿਉਂਕਿ ਕਿਲ੍ਹੇ ਹੁੰਦੇ ਹੀ ਇੰਨੇ ਵਿਸ਼ਾਲ ਸੀਗੇ ਅਤੇ ਆਮ ਤੌਰ 'ਤੇ ਜਿਹੜੇ ਹਮਲਾਵਰ ਸੀ ਉਹਨਾਂ ਨੂੰ ਰੋਕਣ ਲਈ ਇਸ ਤਰ੍ਹਾਂ ਦੇ ਕਿਲ੍ਹੇ ਉਸਾਰੇ ਜਾਂਦੇ ਸੀਗੇ। ਹਮਲਾ ਵਗੈਰਾ ਵਗੈਰਾ ਹੁੰਦੇ ਸੀਗੇ ਤਾਂ ਉਹਨਾਂ ਨੂੰ ਕੈਦ ਕਰਕੇ ਰੱਖਣ ਲਈ ਇਹ ਇੱਦਾਂ ਦੇ ਕਿਲ੍ਹੇ ਬਣਾਏ ਜਾਂਦੇ ਸੀ। ਇਹ ਹੈ ਜੀ ਹੰਦੇਰੀ ਗੇਟ ਦਰਵਾਜ਼ਾ, ਅਤੇ ਅੱਗੇ ਆਪਾਂ ਐਂਟਰ ਹੁੰਦੇ ਹਾਂ। ਐਂਟਰ ਹੋਣ ਤੋਂ ਬਾਅਦ ਹੀ ਆਪਾਂ ਨੂੰ ਇੱਕ ਗਲੀ ਟਾਈਪ ਮਿਲ ਜਾਂਦਾ, ਇੱਥੋਂ ਤੁਰ ਕੇ ਜਾਂਦੇ ਹਾਂ ਅਤੇ ਅੱਗੇ ਆਪਾਂ ਨੂੰ ਪੌੜੀਆਂ ਮਿਲਣਗੀਆਂ। ਪ੍ਰਵੇਸ਼ ਨਿਵੇਸ਼, ਨੋ ਐਂਟਰੀ, ਇੱਧਰ ਨੋ ਐਂਟਰੀ ਆ, ਪਰ ਆਪਾਂ ਜਾਣਾ ਉੱਪਰ। ਦਰਸ਼ਨੀ ਦਰਵਾਜ਼ਾ ਆਪਣਾ ਆਹ ਵਾਲਾ ਦਰਸ਼ਨੀ ਦਰਵਾਜ਼ਾ, ਗੰਗਾ ਅਤੇ ਜਮਨਾ ਲਿਖਿਆ ਹੋਇਆ ਹੈਗਾ ਨਾਮ, ਇਹ ਆ ਦਰਸ਼ਨੀ ਦਰਵਾਜ਼ਾ। ਅੰਦਰ ਮੰਦਰ ਵੀ ਆ, ਪਹਿਲਾਂ ਇੱਕ ਮਸਜਿਦ ਵੀ ਹੁੰਦੀ ਸੀ ਕਹਿੰਦੇ ਇੱਥੇ ਮਸਜਿਦ। ਅਤੇ ਬਹੁਤ ਵਧੀਆ ਦਰਵਾਜ਼ਾ, ਬਹੁਤ ਖੂਬਸੂਰਤ ਦਰਵਾਜ਼ਾ, ਉਵੇਂ ਖੜ੍ਹੇ ਨੇ, ਕਿੰਨੀਆਂ ਸਦੀਆਂ ਹੋ ਗਈਆਂ ਪਰ ਇਹ ਦਰਵਾਜ਼ੇ ਨਹੀਂ ਹਿਲਦੇ। ਹੁਣ ਵਾਲੇ ਕੰਮ ਤਾਂ ਹੈ ਨਹੀਂ ਗੇ ਵੀ ਸਮਾਨ ਲਾਇਆ ਤੇ ਨਾਲੀਆਂ ਖਰਾਬ ਹੋ ਗਏ, ਉਸ ਟਾਈਮ ਦੇ ਬਣੇ ਹੋਏ ਸਾਰੇ ਹਜੇ ਤੱਕ ਵੀ ਉਵੇਂ ਪਏ ਨੇ। ਇਹ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਚ ਜਗ੍ਹਾ ਦੇਖਣੀ ਹੋਵੇ ਤਾਂ ਇੱਥੇ ਬੰਦਾ ਦੇਖ ਸਕਦਾ। ਅਤੇ ਆਹ ਵਾਲਾ ਖੰਡਰ ਹੋਇਆ ਕਿਲ੍ਹਾ, ਇਹ ਕਿਲ੍ਹਾ ਅਸਲ 'ਚ ਨਾ ਜਦੋਂ ਉੱਨੀ ਸੌ ਪੰਜ 'ਚ ਭੁਚਾਲ ਆਏ ਸੀਗੇ ਉਦੋਂ ਇਹ ਕਿਲ੍ਹਾ ਖੰਡਰ ਹੋ ਗਿਆ ਸੀਗਾ। ਅਤੇ ਰਾਜਾ ਜਿਹੜਾ ਸੰਸਾਰ ਚੰਦ ਸੀਗਾ ਉਹਨੇ ਮੁਗਲਾਂ ਤੋਂ ਕਿਲ੍ਹਾ ਜਿੱਤ ਲਿਆ ਸੀਗਾ ਲੜਾਈ ਦੇ ਵਿੱਚ, ਉਹਨਾਂ ਤੋਂ ਆਜ਼ਾਦ ਕਰਵਾ ਲਿਆ ਸੀ ਆਪਣੇ ਪੂਰਵਜਾਂ ਦੀ ਨਿਸ਼ਾਨੀ। ਉੱਪਰ ਤੱਕ ਇਹ ਕਿਲ੍ਹਾ ਹੈਗਾ, ਹੋਰ ਵੀ ਅੱਗੇ ਉੱਪਰ ਹੈਗਾ ਥੋੜ੍ਹੀ ਜਗ੍ਹਾ, ਉੱਪਰ ਵੀ ਆਪਾਂ ਚੱਲਦੇ ਹਾਂ। ਸਦੀਆਂ ਬੀਤ ਜਾਂਦੀਆਂ ਨੇ ਪਰ ਜਿਹੜੇ ਨਿਸ਼ਾਨ ਹੁੰਦੇ ਨੇ ਕਈ ਜਗ੍ਹਾ 'ਤੇ ਉਹ ਉੱਦਾਂ ਹੀ ਰਹਿੰਦੇ ਨੇ। ਜਿਹੜੇ ਵੀ ਪੁਰਾਣੇ ਵਗੈਰਾ ਕਿਲ੍ਹੇ ਨੇ ਸਾਰੇ ਉੱਦਾਂ ਹੀ ਖੰਡਰ ਹੋ ਚੁੱਕੇ ਨੇ। ਕਈ ਚੀਜ਼ਾਂ ਮਤਲਬ ਜਿਹੜੇ ਕਿਲ੍ਹੇ ਨੇ ਉਹਨਾਂ ਦੀ ਰੈਨੋਵੇਟ ਹੋ ਰਹੀ ਆ, ਉਹਨਾਂ ਨੂੰ ਸਾਂਭ ਸੰਭਾਈ ਹੋਈ ਹੈ, ਤਾਂ ਹੀ ਉਹਨਾਂ ਦੀ ਟਿਕਟ ਲੱਗੀ ਹੁੰਦੀ ਆ। ਟਿਕਟ ਇਹਦੀ ਵੀ ਲੱਗੀ ਹੋਈ ਆ, ਪਰ ਜਿਸ ਹਿਸਾਬ ਨਾਲ ਟਿਕਟ ਦਾ ਰੇਟ ਬਿਲਕੁਲ ਜਾਇਜ਼ ਹੈਗਾ। ਅਤੇ ਉਹ ਮੰਦਰ ਆ ਸਾਹਮਣੇ, ਮੰਦਰ ਵੱਲ ਵੀ ਆਪਾਂ ਚੱਲਦੇ ਹਾਂ। ਅਤੇ ਇੱਧਰੋਂ ਵਿਊ ਬਣਦਾ ਸੀਗਾ ਅਤੇ ਇੱਥੇ ਪਹਾੜੀ ਹੋ ਗਈ ਅਤੇ ਥੱਲੇ ਹੈਗਾ ਖੱਡ।
ਆਹ ਵਾਲੇ ਜਿਹੜੇ ਪਿੱਲਰ ਨੇ ਇਹ ਉਸ ਸਮੇਂ ਦੇ ਪੁਰਾਣੇ ਪਿੱਲਰ ਨੇ ਤੇ ਇਹ ਉੱਦਾਂ ਹੀ ਖੜ੍ਹੇ ਨੇ ਤੇ ਇਹਨਾਂ ਵਿੱਚ ਪਾਈਪਾਂ ਵਗੈਰਾ ਪਾ ਕੇ ਦੁਬਾਰਾ ਇਹਨਾਂ ਨੂੰ ਸੈਟਿੰਗ ਕਰਨਗੇ। ਤੇ ਬਹੁਤ ਜਿਹੜੀ ਜਗ੍ਹਾ ਕਿ ਮਤਲਬ ਇੱਦਾਂ ਹੀ ਪਈ ਹੈਗੀ, ਡਿੱਗੀ ਨਹੀਂ ਹਜੇ ਵੀ, ਬਹੁਤ ਮਤਲਬ ਸਾਂਭ ਸੰਭਾਈ ਰੱਖੀ ਹੋਈ ਹੈ। ਉੱਪਰੋਂ ਦਰਵਾਜ਼ੇ ਦਾ ਗੇਟ ਇੱਦਾਂ ਦਾ ਗਾ ਤੇ ਛੱਤ ਢਹਿ ਚੁੱਕੀ ਹੈ ਇਹਦੀ, ਤੇ ਜਿਹੜਾ ਆਪਾਂ ਦਰਵਾਜ਼ੇ ਐਂਟਰ ਹੋਏ ਸੀ ਉਹ ਵਾਲਾ ਗੇਟ ਆ। ਉੱਪਰੋਂ ਛੱਤ ਬਿਲਕੁਲ ਢਹਿ ਚੁੱਕੀ ਆ ਤੇ ਖੰਡਰ ਹੋ ਚੁੱਕਿਆ। ਆਹ ਨਾ ਜਿਹੜੀ ਆਪਾਂ ਜਗ੍ਹਾ ਦੇਖ ਰਹੇ ਹਾਂ ਅਸਲ ਦੇ ਵਿੱਚ ਕਮਰੇ ਹੁੰਦੇ ਸੀ ਉਸ ਟਾਈਮ ਬਣੇ ਹੁੰਦੇ, ਤੇ ਪੱਥਰਾਂ ਨੂੰ ਘੜ ਘੜ ਕੇ ਇਸ ਹਿਸਾਬ ਨਾਲ ਕਮਰੇ ਬਣਾਏ ਜਾਂਦੇ ਸੀਗੇ। ਤੇ ਹੁਣ ਤਾਂ ਇਹ ਖੰਡਰ ਹੋ ਚੁੱਕੇ ਨੇ ਬਿਲਕੁਲ, ਉੱਚੇ ਉੱਚੇ ਹੁੰਦੇ ਸੀ ਬਹੁਤ ਤੇ ਢਹਿ ਢੇਰੀ ਹੋ ਗਏ। ਜਿਵੇਂ ਆਪਾਂ ਦੱਸਿਆ ਵੀ ਕਹਿੰਦੇ ਚਾਰ ਅਪ੍ਰੈਲ ਉੱਨੀ ਸੌ ਪੰਜ ਨੂੰ ਭੁਚਾਲ ਆਇਆ ਸੀਗਾ, ਤਾਂ ਭੁਚਾਲ ਕਰਕੇ ਇੱਥੇ ਅੰਗਰੇਜ਼ਾਂ ਦਾ ਅਸਲ 'ਚ ਰਾਜ ਰਿਹਾ। ਜਦੋਂ ਸਿੱਖਾਂ ਨਾਲ ਅੰਗਰੇਜ਼ਾਂ ਦੇ ਯੁੱਧ ਹੋਏ ਨੇ ਤਾਂ ਉਹਨਾਂ ਨੇ ਸਿੱਖਾਂ ਨੂੰ ਹਰਾ ਕੇ ਅੰਗਰੇਜ਼ਾਂ ਨੇ ਇੱਥੇ ਆਪਣਾ ਰਾਜ ਕਾਇਮ ਕੀਤਾ ਸੀਗਾ। ਤਾਂ ਜਦੋਂ ਭੁਚਾਲ ਆਏ ਨੇ ਫਿਰ ਉਹ ਭੁਚਾਲ ਕਰਕੇ ਉਹ ਇੱਥੋਂ ਛੱਡ ਕੇ ਚਲੇ ਗਏ ਸੀਗੇ। ਤਾਂ ਜਿਹੜੀ ਇਮਾਰਤ ਦਾ ਬੁਰਾ ਹਾਲ ਹੋਇਆ ਪਿਆ ਉਹ ਇਹ ਉਸ ਟਾਈਮ ਦਾ ਹੋਇਆ ਪਿਆ। ਆਹ ਵਾਲਾ ਜਿਹੜਾ ਹੈ ਪਾਣੀ ਨੂੰ ਸਟੋਰ ਕਰਨ ਰੱਖਿਆ ਜਾਂਦਾ ਸੀਗਾ ਖੂਹੀ, ਤੇ ਇਹਦੇ ਵਿੱਚ ਕੁਛ ਪਾਣੀ ਪਿਆ ਹੈਗਾ ਹਜੇ। ਖੰਡਰ ਹੋਈਆਂ ਚੀਜ਼ਾਂ ਅਸਲ 'ਤੇ ਦੱਸ ਦਿੰਦੀਆਂ ਨੇ ਵੀ ਇੱਥੇ ਸਦਾ ਲਈ ਕੁਛ ਨਹੀਂ ਹੁੰਦਾ। ਆਪਦਾ ਜ਼ਿੰਦਗੀ ਦੇ ਚੰਗੇ ਕਰਮ ਕਰੋ, ਚੰਗੇ ਕੰਮ ਕਰੋ ਤੇ ਇੱਥੋਂ ਵਾਪਸੀ ਟਿਕਟ ਤਾਂ ਹਰੇਕ ਬੰਦੇ ਲੱਗੀ ਹੋਈ ਆ, ਰਹਿਣਾ ਇੱਥੇ ਕਿਸੇ ਨੇ ਨਹੀਂ ਗਾ। ਚੰਗੇ ਕਰਮ ਨੇਕ ਕੰਮ ਹੋਣ ਤਾਂ ਬੰਦਾ ਸਦੀਆਂ ਤੱਕ ਯਾਦ ਰਹਿੰਦਾ ਗਾ। ਕੁਛ ਇਹੋ ਜਿਹੀਆਂ ਇਮਾਰਤਾਂ ਨੇ ਜਿਹੜੀਆਂ ਨੂੰ ਲੋਕ ਹਜੇ ਵੀ ਪੂਜਦੇ ਨੇ ਤੇ ਕੁਛ ਇਹੋ ਜਿਹੀਆਂ ਇਮਾਰਤਾਂ ਨੇ ਜਿਨ੍ਹਾਂ ਨੂੰ ਹਜੇ ਵੀ ਲੋਕ ਠੋਕਰਾਂ ਮਾਰਦੇ ਨੇ। ਆਹ ਵੀ ਉਸ ਟਾਈਮ ਦੇ ਕਮਰੇ ਬਣੇ ਹੋਏ ਨੇ, ਕਈ ਕਮਰੇ ਛੋਟੇ ਨੇ, ਕਈ ਕਮਰੇ ਬੜੇ ਸੀਗੇ ਤੇ ਇੱਦਾਂ ਦੇ ਬਣੇ ਹੋਏ ਨੇ। ਇਹ ਵੀ ਢਹਿ ਢੇਰੀ ਬਿਲਕੁਲ ਹੋ ਚੁੱਕੇ ਨੇ ਤੇ ਪੱਥਰ ਉੱਥੇ ਹੀ ਪਏ ਨੇ। ਪੱਥਰਾਂ ਦੇ ਵਿੱਚ ਨਿਕਾਸੀ ਵੀ ਕਰੀ ਹੋਈ ਹੈ ਤੇ ਪੱਥਰਾਂ ਦੇ ਉੱਤੇ ਮੂਰਤੀਆਂ ਵੀ ਬਣੀਆਂ ਹੋਈਆਂ ਨੇ ਤੇ ਪੱਥਰ ਉੱਦਾਂ ਹੀ ਪਏ ਨੇ। ਥੋੜੇ ਸੈਣੀਆਂ ਨਾਲ ਜਿਹੜੇ ਬਣਾਏ ਹੋਏ ਪੱਥਰ ਸੀ ਘੜੇ ਹੋਏ ਤਾਂ ਉੱਦਾਂ ਹੀ ਖੜ੍ਹੇ ਨੇ, ਇਹ ਪਿੱਲਰ ਬਣਾ ਕੇ ਰੱਖੇ ਹੋਏ ਨੇ ਤੇ ਇਹਨਾਂ ਨੂੰ ਹਿਲਜੁਲ ਨਹੀਂ ਹੋਈ। ਬਾਕੀ ਕਈ ਜਿਹੜੇ ਪਿੱਲਰ ਨੇ ਉਹ ਡਿੱਗ ਢਹਿ ਢੇਰੀ ਹੋ ਗਏ ਨੇ ਡਿੱਗ ਕੇ, ਤੇ ਇਹ ਉੱਦਾਂ ਹੀ ਖੜ੍ਹੇ ਨੇ। ਤੇ ਆਹ ਵਾਲਾ ਹੈਗਾ ਮੰਦਿਰ, ਤੇ ਇੱਧਰੋਂ ਵੀ ਪੌੜੀਆਂ ਜਾਂਦੀਆਂ ਨੇ ਤੇ ਇੱਧਰ ਜਗ੍ਹਾ ਹੁੰਦੀ ਸੀ ਤੁਰਨ ਫਿਰਨ ਲਈ, ਮਤਲਬ ਇੱਕ ਜਿੱਥੇ ਸਿਪਾਹੀ ਵਗੈਰਾ ਖੜ੍ਹਦੇ ਸੀਗੇ, ਆਹ ਵਾਲੀ ਜਗ੍ਹਾ ਹੁੰਦੀ ਸੀਗੀ ਇੱਧਰ ਦੀ। ਧੁੱਪ ਕਰਕੇ ਥੋੜ੍ਹਾ ਨਹੀਂ ਪਤਾ ਲੱਗ ਰਿਹਾ ਕਿਉਂਕਿ ਸਿੱਧੀ ਧੁੱਪ ਆ ਰਹੀ ਉੱਧਰੋਂ। ਅਸਲ ਦੇ ਵਿੱਚ ਜਿਹੜੇ ਰਾਜੇ ਹੁੰਦੇ ਸੀ ਨਾ, ਰਾਜੇ ਜਿਹੜੇ ਇੱਥੋਂ ਦੇ ਰਾਜੇ ਹੁੰਦੇ ਸੀ ਸੰਸਾਰ ਚੰਦ, ਉਹਨਾਂ ਦੀ ਗੋਰਖਿਆਂ ਨਾਲ ਬਹੁਤ ਲੱਗਦੀ ਹੁੰਦੀ ਸੀ। ਤੇ ਉਹਨਾਂ ਦੀ ਫਿਰ ਇੱਕ ਨਾ ਸਿੱਖਾਂ ਨਾਲ ਪਹਿਲਾਂ ਲੜਾਈ ਹੋਈ ਵੀ ਸੀ ਸੰਸਾਰ ਚੰਦ ਦੀ, ਤੇ ਸਿੱਖਾਂ ਦੇ ਕਰਕੇ ਲੜਾਈ ਕਰਕੇ ਉਹਨਾਂ ਨੇ ਗੇਟ ਖੁੱਲ੍ਹੇ ਰੱਖੇ ਹੋਏ ਸੀ। ਕਹਿੰਦੇ ਵੀ ਗੋਰਖੇ ਉੱਥੋਂ ਦੀ ਆ ਗਏ ਸੀਗੇ, ਐਂਟਰ ਹੋ ਗਏ ਸੀ, ਤੇ ਗੋਰਖਿਆਂ ਨੇ ਫਿਰ ਹਮਲਾ ਕਰਤਾ ਸੀ ਅਠਾਰਾਂ ਸੌ ਛੇ ਦੇ ਵਿੱਚ। ਇਸ ਤੋਂ ਬਾਅਦ ਅਠਾਰਾਂ ਸੌ ਨੌ ਦੇ ਵਿੱਚ ਕਹਿੰਦੇ ਗੋਰਖੇ ਇੱਥੋਂ ਮਤਲਬ ਹਾਰ ਗਏ ਸੀਗੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨਾਲ ਸੰਸਾਰ ਚੰਦ ਨੇ ਹੱਥ ਮਿਲਾ ਲਏ ਸੀਗੇ।
ਤੇ ਹੱਥ ਮਿਲਾਉਣ ਕਰਕੇ ਫਿਰ ਉਹਨਾਂ ਦੀ ਸੰਧੀ ਹੋ ਗਈ, ਗਠਬੰਧਨ ਹੋ ਗਿਆ, ਤਾਂ ਫਿਰ ਉਹਨਾਂ ਨੇ ਗੋਰਖੇ ਨੂੰ ਹਰਾਤਾ ਸੀਗਾ। ਇਸ ਤੋਂ ਬਾਅਦ ਕਹਿੰਦੇ ਵੀ ਅਠਾਰਾਂ ਸੌ ਅਠਾਈ ਤੱਕ ਇੱਥੇ ਜਿਹੜਾ ਰਾਜਾ ਹੁੰਦਾ ਸੀਗਾ ਸੰਸਾਰ ਚੰਦ, ਉਹ ਤਾਂ ਇੱਥੇ ਤੱਕ ਰਾਜ ਰਿਹਾ ਤੇ ਉਹਤੋਂ ਬਾਅਦ ਉਹਦੀ ਡੈਥ ਹੋ ਗਈ ਸੀ। ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਇਹ ਆਪਣੇ ਕਿਲ੍ਹੇ 'ਤੇ ਇਹ ਕਿਲ੍ਹੇ 'ਤੇ ਕਬਜ਼ਾ ਕਰ ਲਿਆ ਸੀਗਾ। ਤੇ ਕਿਲ੍ਹੇ ਤੋਂ ਕਬਜ਼ਾ ਕਰਨ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਿਲ੍ਹੇ ਦੇ ਸਿੱਖਾਂ ਦਾ ਰਾਜ ਰਿਹਾ। ਫਿਰ ਅਠਾਰਾਂ ਸੌ ਛਿਆਲੀ 'ਚ ਅੰਗਰੇਜ਼ਾਂ ਨੇ ਇੱਥੇ ਹਮਲਾ ਕਰ ਲਿਆ ਸੀ ਤੇ ਅੰਗਰੇਜ਼ਾਂ ਨੇ ਇੱਥੇ ਹਰਾਤਾ ਸੀਗਾ ਸਿੱਖਾਂ ਨੂੰ। ਤੇ ਫਿਰ ਉਸ ਟਾਈਮ ਰਾਜ ਹੋ ਗਿਆ ਉਹਨਾਂ ਦਾ, ਸਿੱਖਾਂ ਦਾ, ਅੰਗਰੇਜ਼ਾਂ ਦਾ। ਇਹ ਵਾਲਾ ਉੱਪਰ ਤੋਂ ਵਿਊ, ਜਿੱਥੇ ਆਪਾਂ ਉਹ ਖੜ੍ਹੇ ਸੀ ਉੱਥੇ, ਇਹ ਥੋੜ੍ਹਾ ਜਿਹਾ ਉੱਪਰ ਆ ਕੇ ਇਹ ਇੱਧਰ ਆ ਗਿਆ ਮੰਦਿਰ। ਤੇ ਮੰਦਿਰ ਤੋਂ ਬਾਅਦ ਇੱਥੇ ਪਿੱਲਰ ਖੜ੍ਹੇ ਨੇ ਤੇ ਆਪਾਂ ਥੋੜ੍ਹਾ ਅੱਗੇ ਚੱਲਦੇ ਹਾਂ ਪੌੜੀਆਂ ਚੜ੍ਹ ਕੇ। ਕਾਫੀ ਉੱਚਾ ਏਰੀਆ ਗਾ, ਤਕਰੀਬਨ ਹੈਗਾ ਸੱਤ ਅੱਠ ਸੌ ਮੀਟਰ ਦੇ ਉੱਪਰ। ਜੇ ਮਤਲਬ ਉਚਾਈ ਦੀ ਗੱਲ ਕਰੀਏ ਤਾਂ ਕਹਿੰਦੇ ਸੱਤ ਸੌ ਮੀਟਰ ਹੈਗਾ ਗਾ।
ਕਰਨ ਵਾਲੀ ਹੁਣ ਅੱਜ ਤਾਂ ਚੈਨਲ ਮੂਹਰੇ ਬਣਾ ਦੇ।
ਆਹ ਸਾਰੀਆਂ ਖੰਡਰ ਹੋਈਆਂ ਇਮਾਰਤਾਂ।
ਗਰਮੀ ਕਿੰਨੀ ਕਾ ਬਣਾ ਕੇ ਲੱਡ ਚ ਬਾਦਾ ਰਾਤ ਨੂੰ ਡੱਕਿਆ ਵਾ ਤੈਨੂੰ।
ਇੱਥੇ ਤੱਕ ਕਿਲ੍ਹੇ ਦੀ ਸਮਾਪਤੀ ਹੁੰਦੀ ਆ, ਉੱਪਰ ਉੱਪਰ ਤੱਕ। ਕਿਲ੍ਹਾ ਵੈਸੇ ਤਾਂ ਜੇ ਆਪਾਂ ਚੌੜਾਈ ਦੀ ਗੱਲ ਕਰੀਏ ਤਾਂ ਕਾਫੀ ਏਰੀਆ 'ਚ ਫੈਲਿਆ ਹੋਇਆ ਹੈਗਾ, ਮਤਲਬ ਉੱਚਾ ਤਾਂ ਇਹ ਉਚਾਈ ਦੀ ਹੱਦ ਆ ਗਈ, ਮਤਲਬ ਇਸ ਤੋਂ ਉੱਪਰ ਜ਼ਿਆਦਾ ਨਹੀਂ ਹੈਗਾ ਅਤੇ ਕਾਫੀ ਉੱਚਾ ਹੈਗਾ। ਜੇ ਆਪਾਂ ਗੱਲ ਕਰੀਏ ਤਾਂ ਕਾਫੀ ਉੱਚਾ ਹੈਗਾ। ਇੱਥੇ ਇੱਕ ਦਰਖਤ ਵੀ ਲੱਗਿਆ ਹੋਇਆ, ਉੱਪਰ ਵੀ ਦਰਖਤ ਲੱਗੇ ਹੋਏ ਨੇ। ਕਿਲ੍ਹੇ ਦੇ ਵਿੱਚ ਉੱਗ ਜਾਂਦੇ ਨੇ ਖਾਲੀ ਪਏ ਸਥਾਨਾਂ 'ਤੇ। ਅਤੇ ਇੱਧਰ ਵੀ ਵਿਊ ਬਹੁਤ ਸੋਹਣਾ ਬਣਿਆ ਹੋਇਆ। ਆਹ ਵਾਲਾ ਜਮ੍ਹਾਂ ਉੱਪਰ ਸਿਖਰ ਤੋਂ, ਕਿਲ੍ਹੇ ਤੋਂ ਥੱਲੇ ਵਾਲਾ ਵਿਊ ਆ। ਤੇ ਇੱਥੇ ਘਰ ਨਿੱਕੇ ਨਿੱਕੇ ਲੱਗਦੇ ਨੇ ਬਿਲਕੁਲ। ਕਾਫੀ ਉੱਚਾ ਏਰੀਆ ਹੈਗਾ। ਆਹ ਜਿਹੜੀ ਨਿਕਾਸੀ ਹੋਈ ਵੀ ਆ, ਬਹੁਤ ਪੁਰਾਣੀ ਨਿਕਾਸੀ ਹੈ। ਜੇ ਆਪਾਂ ਇਹਨੂੰ ਪੂਰਾ ਨੇੜੇ ਜਾ ਕੇ ਦੇਖੀਏ ਤਾਂ ਪੱਥਰਾਂ ਨੂੰ ਘੜ ਘੜ ਕੇ ਛੈਣੀਆਂ ਹਥੌੜਿਆਂ ਨਾਲ ਤਾਂ ਉਸ ਸਮੇਂ ਦੀ ਨਿਕਾਸੀ ਹੋਈ ਵੀ ਆ। ਹਜੇ ਵੀ ਮਤਲਬ ਇਹ ਕਾਮਯਾਬ ਆ ਚੀਜ਼। ਇਹ ਖੜ੍ਹਿਆ ਸਤੰਭ ਹੀ ਹੈਗਾ ਇੱਕ ਤਰ੍ਹਾਂ ਦਾ, ਹਜੇ ਤੱਕ ਡਿੱਗਿਆ ਨਹੀਂ ਪਰ ਇਹ। ਆਹ ਵਾਲੇ ਜਿਹੜੇ ਥੰਬ ਬਣੇ ਹੋਏ ਨੇ ਸਤੰਭ, ਇਹਨਾਂ ਉੱਪਰ ਨਿਕਾਸੀ ਹੋਈ ਵੀ ਆ। ਪੁਰਾਣਾ ਜਿਹੜਾ ਮਤਲਬ ਨਿਕਾਸੀ ਹੋਈ ਵੀ ਆ, ਮੰਤਰ ਮੁੰਤਰ ਲਿਖੇ ਹੋਏ ਨੇ ਇਹਨਾਂ ਉੱਪਰ, ਬਹੁਤ ਸੋਹਣੀ ਨਿਕਾਸੀ ਹੋਈ ਵੀ ਆ।
ਕਲਾਕਾਰੀਆਂ ਦੇ ਵਿੱਚ ਨਾ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਲੋਕ ਕਲਾਕਾਰੀਆਂ ਕਰਦੇ ਸੀ ਕੰਮ ਵਿੱਚ, ਉਹਨਾਂ ਦਾ ਕੋਈ ਤੋੜ ਨਹੀਂ। ਆ ਪੱਥਰਾਂ ਨੂੰ ਕੱਢ ਕੱਢ ਕੇ ਦੇਖੋ ਕਿਹੜੇ ਹਿਸਾਬ ਨਾਲ ਡਿਜ਼ਾਈਨ ਕੀਤਾ ਹੋਏਗਾ, ਕਿੰਨੇ ਖੂਬਸੂਰਤ ਤਰੀਕੇ ਨਾਲ, ਕਮਾਲ ਦੀ ਚੀਜ਼ਾਂ ਨੇ। kangra fort ਦੇਖਣ ਤੋਂ ਬਾਅਦ ਆਪਾਂ ਚੱਲਦੇ ਹਾਂ ਪਿੰਡ ਵੱਲ ਨੂੰ, ਕਿਉਂਕਿ kangra fort ਲਈ ਵੀ ਖੁੱਲ੍ਹਾ ਟਾਈਮ ਚਾਹੀਦਾ ਹੁੰਦਾ, ਮਤਲਬ ਜਿੰਨਾ ਐਕਸਪਲੋਰ ਕਰਨਾ ਆਪਾਂ ਨੂੰ ਤਕਰੀਬਨ ਅੱਧਾ ਘੰਟਾ ਪੰਤਾਲੀ ਕੁ ਮਿੰਟ ਲੱਗ ਜਾਂਦੇ ਆਰਾਮ ਨਾਲ ਇੱਥੇ। ਅਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਵੱਲ ਨੂੰ ਅਤੇ ਬ੍ਰੇਕਫਾਸਟ ਕਰਕੇ ਆਪਾਂ ਚੱਲ ਪਾਉਂਦੇ ਹਾਂ। ਗਰਮੀ ਹੈਗੀ ਥੋੜ੍ਹੀ ਬਹੁਤ ਇੱਥੇ, ਬਹੁਤ ਵੀ ਕਾਹਦੀ ਵੀ ਜਦੋਂ ਚੜ੍ਹਾਈ ਚੜ੍ਹਦੇ ਪਿੱਛੇ ਕਿੱਟਾਂ ਲੱਗੀਆਂ ਹੋਈਆਂ ਤਾਂ ਕਰਕੇ ਨਾ ਵਜਨ ਹੋ ਗਿਆ, ਵਜਨ ਕਰਕੇ ਗਰਮੀ ਆਉਣ ਲੱਗ ਜਾਂਦੀ ਫਿਰ। ਮੌਸਮ ਵੀ ਖੈਰ ਗਰਮੀ ਵਾਲੀ ਆ ਅਤੇ ਪਿੱਛੇ ਜੇ ਮੀਂਹ ਪੈ ਰਿਹਾ ਸੀਗਾ, ਪਰ ਇੱਥੇ ਮੀਂਹ ਹੈ ਨਹੀਂ ਸੀਗਾ, ਪਿੱਛੇ ਮੀਂਹ ਪੈਣ ਲੱਗ ਗਿਆ ਸੀਗਾ। ਅਤੇ ਅੱਗੇ ਆਪਾਂ ਮਿਲਦੇ ਹਾਂ। kangra fort ਤੋਂ ਆਪਾਂ ਚੱਲੇ ਸੀਗੇ ਅਤੇ ਆਪਾਂ ਨੂੰ ਰਸਤੇ 'ਚ ਇੱਕ ਢਾਬਾ ਮਿਲਿਆ, ਪੰਜਾਬੀ ਢਾਬਾ। ਅਤੇ ਤੀਹ ਚਾਲੀ ਕਿਲੋਮੀਟਰ ਆ ਕੇ ਆਪਾਂ ਢਾਬੇ 'ਤੇ ਬ੍ਰੇਕਫਾਸਟ ਕੀਤਾ, ਕਿਉਂਕਿ ਭੁੱਖ ਲੱਗੀ ਹੋਈ ਸੀ, ਜ਼ੋਰ ਲੱਗਾ ਸੀ ਸਵੇਰੇ, ਕਿਲ੍ਹੇ ਜਿਹੜੇ ਚੜ੍ਹੇ ਉਦੋਂ ਜ਼ੋਰ ਲਾ ਕੇ ਗਰਮੀ ਬਹੁਤ ਸੀਗੀ। ਅਤੇ ਇੱਥੋਂ ਬ੍ਰੇਕਫਾਸਟ ਕਰਕੇ ਹੁਣ ਆਪਾਂ ਅੱਗੇ ਚੱਲਦੇ ਹਾਂ। ਅਤੇ ਇੱਥੋਂ ਮੇਰੇ ਹਿਸਾਬ ਨਾਲ ਅੱਸੀ ਕਿਲੋਮੀਟਰ ਹੁਸ਼ਿਆਰਪੁਰ, ਅਤੇ ਆਪਾਂ ਹੁਸ਼ਿਆਰਪੁਰ ਚੱਲਦੇ ਹਾਂ। ਬ੍ਰੇਕਫਾਸਟ ਕਰਕੇ ਆਪਾਂ ਚਾਲੇ ਪਾਤੇ ਹੁਸ਼ਿਆਰਪੁਰ ਵੱਲ ਨੂੰ ਅਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਸਵੇਰੇ ਤਾਂ ਗਰਮੀ ਵਾਲੀ ਸੀ, ਔਖਾ ਹੋ ਗਿਆ ਗਰਮੀ 'ਚ, ਐਂ ਲੱਗੇ ਵੀ ਆਪਾਂ himachal 'ਚ ਨਹੀਂ ਆਏ ਹੈਗੇ ਤੇ ਰਾਜਸਥਾਨ 'ਚ ਆਏ ਹੋਏ ਆ, ਇੰਨੀ ਗਰਮੀ ਲੱਗੀ। ਕਿਉਂਕਿ ਕਿਲ੍ਹਿਆਂ ਦੇ ਵਿੱਚ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਨਾ ਜ਼ੋਰ ਲੱਗਦਾ ਉੱਥੇ ਉੱਪਰ, ਅਤੇ ਇੱਕ ਬੈਗ ਵੀ ਸਾਡੇ ਕੋਲ ਸੀਗੇ ਤਾਂ ਕਰਕੇ ਗਰਮੀ ਲੱਗਣ ਲੱਗ ਗਈ। ਪਰ ਹੁਣ ਆਪਾਂ ਇੱਧਰ ਆ ਗਏ ਪਹਾੜਾਂ ਵੱਲ ਅਤੇ ਇੱਧਰ ਥੋੜ੍ਹੀ ਠੰਡੀ ਠੰਡੀ ਹਵਾ ਹੀ ਚੱਲਦੀ ਆ, ਇੱਧਰ ਮੌਸਮ ਸਹੀ ਆ। ਜਦੋਂ ਵੀ ਆਪਾਂ ਕਦੇ ਘੁੰਮਣ ਫਿਰਨ ਜਾਂਦੇ ਹਾਂ ਜਾਂ ਆਪਾਂ ਨੂੰ ਬਾਹਰ ਦਾ ਖਾਣਾ ਖਾਣਾ ਪੈਂਦਾ ਗਾ, ਤਾਂ ਹੁੰਦਾ ਕੀ ਹੈਗਾ ਵੀ ਮਜਬੂਰੀ ਬਸ ਆਪਾਂ ਨੇ ਮਤਲਬ ਪਰੌਂਠੇ ਵਗੈਰਾ ਖਾਣੇ ਪੈਂਦੇ ਨੇ ਜਾਂ ਕੁਛ ਹੋਰ ਰੋਟੀ ਵਗੈਰਾ ਨਾ, ਤੰਦੂਰੀ ਰੋਟੀ ਹੋ ਗਈ ਤਾਂ ਉਹ ਆਟਾ ਜਿਹੜਾ ਵਰਤਦੇ ਨੇ ਉਹ ਆਪਣੇ ਆਟੇ ਨਹੀਂ ਹੁੰਦੇ ਜਿਹੜੇ ਪਿੰਡਾਂ 'ਚ ਆਪਣੇ ਵਰਤਦੇ ਨੇ। ਆਪਾਂ ਤਾਂ ਚਲੋ ਆਟਾ ਚੱਕੀ ਤੋਂ ਪਿਸਾ ਕੇ ਲਿਆਉਂਦੇ ਹਾਂ, ਤਾਂ ਬੋਲੇ ਆਪਣੇ ਤਾਂ ਬੀਬੀਆਂ ਕੀ ਕਰਦੀਆਂ ਨੇ, ਛਾਣ ਵੀ ਲੈਂਦੀਆਂ ਨੇ, ਪਰ ਵੈਸੇ ਵੀ ਆਪਾਂ ਆਟਾ ਤਾਂ ਮੋਟਾ ਪਿਸਾ ਕੇ ਲਿਆਉਂਦੇ ਹਾਂ, ਵਿੱਚ ਲੋਕ ਬਾਹਲਾ ਬਰੀਕ ਜਿਹਾ ਆਟਾ ਲੈ ਆਉਂਦੇ ਨੇ। ਇਹਨਾਂ ਕੋਲ ਵੀ ਇਹ ਥੈਲੀਆਂ ਜਿਹਾ ਆਟਾ ਲੈ ਕੇ ਆਉਂਦੇ ਨੇ ਅਤੇ ਉਹ ਮੈਦੇ ਵਰਗੀ ਰੋਟੀ ਹੁੰਦੀ ਆ, ਬਸ ਇੱਕ ਤਰ੍ਹਾਂ ਦੀ ਭੁੱਖ ਮਿਟ ਜਾਂਦੀ ਆ, ਪਰ ਉਹ ਕੋਈ ਜ਼ਿਆਦਾ ਤੱਤ ਜਿਹੜੀ ਨਹੀਂ ਹੁੰਦੀ ਉਹ ਚੀਜ਼। ਰੋਟੀਆਂ ਆਪਾਂ ਹੀ ਖਾਂਦੇ ਹਾਂ, ਮਤਲਬ ਪਰੌਂਠੇ ਪਰੌਂਠੇ ਇਹ ਆਪਾਂ ਹੀ ਖਾਂਦੇ ਹਾਂ ਜ਼ਿਆਦਾਤਰ ਜਿਹੜੇ travel ਵਾਲੇ ਆ, ਅਤੇ ਇਹ ਤਾਂ ਲੋਕ ਜ਼ਿਆਦਾਤਰ ਆਪਣਾ ਲੋਕਲ ਖਾਣਾ ਹੀ ਖਾਂਦੇ ਨੇ। ਆਹ ਤੋੜੇ ਨੇ ਅੰਬ।
ਇਸ ਤਰ੍ਹਾਂ ਹੀ ਪੱਪੜ ਤੇ ਉਸ ਤਰ੍ਹਾਂ ਨਹੀਂ, ਉਧਰ ਪੀਣ ਵਾਲੇ ਨਹੀਂ ਦੇਈਦਾ, ਉਹ ਇੱਕ ਦੇਸ਼ ਨੂੰ ਖਰਾਬ ਕਰਦੇ।
ਆਹ ਬਾਈ ਆਪਣੇ ਖੜੇ ਸੀਗੇ ਜਲੰਧਰ ਤੋਂ, ਤੇ ਵੀਰ ਨੇ ਆਪਾਂ ਨੂੰ ਦਿੱਤੇ ਅੰਬ। ਅਸੀਂ ਨਾ ਅਸੀਂ ਅੰਬ ਡਿੱਗੇ ਹੋਏ ਸੀਗੇ, ਅਸੀਂ ਅੰਬ ਚੁੱਕੀ ਜਾਂਦੇ ਸੀ। ਇਹ ਬਾਈ ਵਿਚਾਰੇ ਆਏ ਨੇ ਮਾਤਾ ਤੋਂ, kangra ਵਾਲੀ ਮਾਤਾ ਤੋਂ।
ਜਿਹੜੇ ਅਸੀਂ ਯਾਤਰੀ ਆਦਮੀ ਆ, ਉਹਨਾਂ ਨੂੰ ਹੈਲਪ ਕਰੋ, ਉਹ ਬਹੁਤ ਵਧੀਆ ਚੀਜ਼ ਹੈ।
ਹੂੰ
ਹਾਂਜੀ ਹਾਂਜੀ, ਸਹੀ ਸਪੋਰਟ ਨਾਲ ਸਪੋਰਟ ਆ ਜੀ।
ਸ਼ੁਕਰੀਆ ਜੀ, thank you, ਮਿਹਰਬਾਨੀ।
ਹਾਂਜੀ।
ਅੱਗੇ ਉਹ ਪਤਾ ਨਹੀਂ ਰਾਜਸਥਾਨ ਦੀ ਕਿੱਥੇ ਦੀ ਗੱਡੀ ਸੀ, ਉਹ ਪਿੱਛੇ ਖਾਂਦੇ ਪਏ ਸੀ ਤੇ ਅੱਗੇ
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਅੱਛਾ,
ਅੱਛਾ, ਹਾਂਜੀ, ਠੀਕ ਹੈ,
ਅਸੀਂ ਲ- ਮੁੱਲ ਲਏ ਆ। ਮੈਂ ਹੁਣ ਫਿਰ ਹੱਥ ਦਿੱਤਾ ਫਿਰ ਮੈਂ ਹੁਣ ਦੋ ਦੋ ਬੁੱਕਾਂ ਸੇਵਾ ਦਿੱਤੀ।
ਚਲੋ ਠੀਕ ਹੈ ਬਾਈ ਜੀ।
ਬਾਕੀ ਇਹ ਆਪਣੀ ਤਾਰੀਫ ਨਹੀਂ ਕਰ ਰਹੇ ਜੀ,
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ, ਹਾਂਜੀ, ਹਾਂ ਹਾਂ,
ਮਹਾਮਾਈ ਦਿੰਦੀ ਏ ਤੇ ਵੰਡਣਾ ਚਾਹੀਦਾ, ਨਹੀਂ ਤੇ ਪੇਟੀਆਂ ਭਰੀਆਂ ਰਹਿ ਜਾਂਦੀਆਂ ਜੇ
ਹਾਂਜੀ ਹਾਂਜੀ
ਹੂੰ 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 ਹੂੰ
ਤੇ ਇਨਸਾਨ
ਸਹੀ ਗੱਲ ਆ
ਸਹੀ ਗੱਲ ਹੈ, ਸਹੀ।
ਚੱਲ ਬਸਦਾ।
ਹਾਂਜੀ ਹਾਂ, ਨਾਲ ਕੁਛ ਨਹੀਂ ਜਾਣਾ ਜੀ,
ਜੀ, ਬਿਲਕੁਲ ਸਹੀ ਹੈ।
ਹਾਂਜੀ, ਆਪਣੀ ਸ਼ੁਭ ਕਮਾਈ ਦੇ ਵਿੱਚੋਂ ਯਾਤਰੀਆਂ ਨੂੰ
ਆਹੀ ਮੋਹ ਪ੍ਰੇਮ ਹੀ ਹੈ ਇੱਥੇ। ਹਾਂਜੀ
ਹੂੰ
ਸੇਵਾ ਕਰੋ।
ਹਾਂਜੀ ਹਾਂ, ਠੀਕ ਹੈ ਜੀ।
ਮਿਹਰਬਾਨੀ ਜੀ, ਤੁਹਾਡਾ ਮਨ ਬਹੁਤ ਖੁਸ਼ ਹੈ ਤੁਹਾਨੂੰ ਮਿਲ ਕੇ।
ਧੰਨਵਾਦ ਤੁਹਾਡਾ ਬਹੁਤ ਬਹੁਤ। ਠੀਕ ਹੈ ਬ੍ਰਦਰ।
ਤੁਹਾਡੇ ਚੈਨਲ ਦਾ।
ਇਸ ਟਾਈਮ ਆਪਾਂ ਹੁਸ਼ਿਆਰਪੁਰ ਪਹੁੰਚ ਚੁੱਕੇ ਹਾਂ ਤੇ ਹੁਸ਼ਿਆਰਪੁਰ ਮੌਸਮ ਠੀਕ ਹੈਗਾ, ਠੰਡਾ ਹੈਗਾ। ਜਿਹੋ ਜਿਹਾ ਮੌਸਮ ਉੱਧਰ ਸੀਗਾ ਕਾਂਗੜੇ ਵੱਲ, ਉਹੋ ਜਿਹਾ ਮੌਸਮ ਹੁਸ਼ਿਆਰਪੁਰ ਹੈਗਾ। ਟੈਂਪਰੇਚਰ ਗਰਮੀ ਨਹੀਂ ਜ਼ਿਆਦਾ ਨਹੀਂ ਹੈਗੀ। ਇਹ ਹੈ ਜੀ ਹੁਸ਼ਿਆਰਪੁਰ ਦਾ ਬਾਜ਼ਾਰ, ਵਿੱਚ ਪੁਰਾਣੀਆਂ ਇਮਾਰਤਾਂ ਵੀ ਨੇ ਤੇ ਵਿੱਚ ਨਵੀਆਂ ਇਮਾਰਤਾਂ ਵੀ ਨੇ। ਘੈਂਟ ਏਰੀਆ ਪੂਰਾ ਇਹ। ਇਹ ਰਾਹਾਂ ਤੇ ਪੂਰੇ ਭੇਤੀ ਹੋ ਗਏ ਹੁਸ਼ਿਆਰਪੁਰ ਦੇ ਨੇ। dharmshalla ਜੇ ਬੰਦੇ ਨੇ ਘੁੰਮਣਾ ਹੋਵੇ ਨਾ, ਤਾਂ dharmshalla ਦੇ ਵਿੱਚ ਕਿੰਨਾ ਖਰਚਾ ਆਉਂਦਾ? ਜੇ ਤਾਂ ਦੋ ਤਿੰਨ ਬੰਦੇ ਹੈਗੇ ਨੇ ਨਾਲ, ਮਤਲਬ ਟੀਮ ਦੇ ਵਿੱਚ ਜਾਂ ਫਰੈਂਡ ਸਰਕਲ ਦੇ ਵਿੱਚ ਦੋ ਤਿੰਨ ਬੰਦੇ ਹੁੰਦੇ ਨੇ, ਤਾਂ ਬੰਦਾ ਬਹੁਤ ਬਜਟ ਫਰੈਂਡਲੀ ਘੁੰਮ ਸਕਦਾ। ਤਿੰਨ ਤਕਰੀਬਨ ਚਾਰ ਕੁ ਹਜ਼ਾਰ ਰੁਪਏ ਦੇ ਅੰਡਰ। ਜੇ ਬੰਦੇ ਨੇ ਟਰੈਕ ਵਗੈਰਾ ਕਰਨਾ, ਜਿਵੇਂ ਟਰਾਈ ਔਨ ਟਰੈਕ ਕਰਨਾ ਗਾ ਨਾ, ਤਾਂ ਬੰਦਾ ਪੰਜ ਕੁ ਹਜ਼ਾਰ ਰੁਪਏ ਦੇ ਵਿੱਚ ਆਰਾਮ ਨਾਲ ਘੁੰਮ ਸਕਦਾ ਗਾ। ਜੇ ਇਕੱਲਾ ਗਾ ਤਾਂ ਫਿਰ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆਉਂਦਾ, ਕਿਉਂਕਿ ਉਰੇ ਫਿਰ ਰਹਿਣ ਦਾ ਜਿਹੜਾ ਰੂਮ ਦਾ ਰੈਂਟ ਹੁੰਦਾ ਗਾ, ਉਹ ਡਿਵਾਈਡ ਨਹੀਂ ਹੁੰਦਾ। ਜੇ ਤਿੰਨ ਚਾਰ ਜਣੇ ਹੈਗੇ ਨੇ ਤਾਂ ਫਿਰ ਰੂਮ ਵਧੀਆ ਮਿਲ ਜਾਂਦਾ, ਫਿਰ ਉਹ ਜਿਹੜਾ ਖਰਚਾ ਹੁੰਦਾ ਰੂਮ ਦਾ, ਉਹ ਡਿਵਾਈਡ ਹੋ ਕੇ ਆ ਜਾਂਦਾ ਬੰਦੇ ਨੂੰ। ਇਹਨੂੰ ਬਲੌਗ ਨੂੰ ਕਰਦੇ ਆਪਾਂ ਇੱਥੇ ਸਮਾਪਤ ਤੇ ਆਪਾਂ ਜਲਦੀ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ ਬਹੁਤ ਬਹੁਤ।